ਨਾ ਭਾਈ, ਤੈਨੂੰ ਕੁੱਟਿਆ ਕਾਹਤੋਂ ਪਹਿਲਾਂ ਤਾਂ ਇਹ ਦੱਸ ਮੈਨੂੰ।
ਬਈ ਬੁਲਟ ਮੰਗਦਾਗਾ, ਹੁਣ ਆਪਾਂ ਬੁਲਟ ਕਿੱਥੋਂ ਦੇ ਦਈਏ?
ਖੜ ਜਾ, ਉਹਨੂੰ ਦੰਨਾ ਡਿਫੈਂਡਰ ਮੈਂ ਹੁਣ। ਲੈ ਕੰਨੀ ਦਾ ਕੰਮ ਤਾਂ ਨਿਬੜ ਗਿਆ, ਡੰਗਰ ਡੁੰਗਰ ਤਾਂ ਇਹ ਆਪੇ ਬੰਨ ਦੂੰਗਾ। ਆਪਾਂ ਲਈ ਇਹ ਕੱਖ ਵੱਢ ਕੇ, ਧੁੱਪ ਜੀ ਖੜੀ ਆ ਵਧੀਆ, ਖੇਤ ਚੱਲਦੇ ਆ, ਨਾਲੇ ਇੱਕ ਅੱਧਾ ਹੋਰ ਕੰਮ ਕਰ ਲਾਂਗੇ ਆਪਾਂ। ਚੌਂਕਾ ਜਾ। ਓ।
ਹਾਂ।
ਮੈਂ ਜਾਣਾ ਖੇਤ, ਕੱਖ ਵੱਢ ਲਿਆ ਮੈਂ, ਧੁੱਪ ਹੋਈ ਪਈ ਆ। ਆਹ ਮੈਂ ਇਸ ਬੰਨਦੀ ਅੰਦਰ ਤੰਨੀ ਰਲਾਤੀ ਮੈਂ।
ਉੱਥੇ ਐ ਕਹਿੰਦੀ ਤੀ ਘਾਣੀ ਪਈ ਹੈਗੀ, ਉਹ ਕਢਾ ਰਿਹਾ ਤੇਲ ਕਢਾ ਰਿਹਾ, ਹੱਥ ਨੂੰ ਤੜਕਾ ਲਾਉਣ ਨੂੰ ਹੈ ਨਹੀਂਗਾ।
ਮੈਂ ਕਿਹਾ ਕੱਖ ਲਿਆਉਣਾ ਵੱਢ ਕੇ, ਧੁੱਪ ਮਸਾਂ ਨਿਕਲੀ ਅੱਜ।
ਕੋਈ ਨਾ, ਬਿੰਦ ਝੱਟ ਲੇਟ ਵੱਢ ਲਈ, ਐਡੀ ਛੇਤੀ ਕੀ ਹੁੰਦਾਗਾ, ਪਹਿਲਾਂ ਘਾਣੀ ਕਢਾ ਲਿਆ।
ਉਹ ਤੇਰੇ ਨਾਲ ਸਿਆਪਾ ਮੁੱਕਿਆ, ਕਦੇ ਤੇਲ ਕਢਾ ਲਿਆ, ਕਦੇ ਕੁਛ ਕਢਾ ਲਿਆ।
ਆਹੋ, ਮੇਰੇ ਤਾਂ ਆਪੀ ਸਿਆਪਾ, ਤੁਸੀਂ ਕਿਹੜਾ ਖਾਂਦੇ ਹੋ, ਮੈਂ ਕੱਲੀ ਖਾਨੀ ਹੈਗੀ।
ਆਪਾਂ ਤੋਂ ਨਹੀਂ ਜਾ ਹੁੰਦਾ, ਦੇਖ ਉਹ ਮੁੰਡੇ ਜਿਹੇ ਨੂੰ ਭੇਜਣਾ ਭੇਜ ਦੇ।
ਐਂ ਕਰ, ਗੁਰਦੁਆਰੇ ਲੌਸਮਿੰਟ ਕਰਿਆ, ਕੋਈ ਨਾ ਕੋਈ ਆ ਕੇ ਘਾਣੀ ਕਢਾ ਕੇ ਧਰ ਜੂਗਾ ਤੇਰੇ ਘਰੇ। ਮੁੰਡਾ ਤੇਰੇ ਵਰਗੀ ਲੱਥ ਆ, ਉਹ ਕਿਹੜਾ ਪਹਿਲੀਆਂ ਚ ਆਖੇ ਲੱਗ ਜਾਂਦਾ।
ਉਹ ਤੇਰੀ ਬਗੈੜਿਆ ਹੋਇਆ ਉਹ ਤੇਰਾ, ਉਹਦਾ ਬਥੇਰਾ ਕਹਿੰਦੇ ਇਹਨੂੰ ਕੰਮ ਲਾ ਲੈ, ਇਹਨੂੰ ਕੰਮ ਲਾ ਲੈ, ਨਾ ਪੜਦਾ ਹਜੇ ਤਾਂ ਪੜਦਾ ਉਹ।
ਅੱਛਾ। ਨਾ ਮੈਨੂੰ ਐਂ ਦੱਸ, ਤੂੰ ਜੰਮਦੇ ਹੀ ਕੰਮ ਤੇ ਲੱਗ ਗਿਆ ਸੀਗਾ?
ਔਰ ਮੈਂ ਤਾਂ ਅੱਡਾ ਕੇ ਲੱਗ ਗਿਆ ਸੀ, ਬਾਪੂ ਨਾਲ ਲੈ ਜਾਂਦੀ ਖੇਤ।
ਹਾਂ, ਹੋਰ ਮੈਂ ਵੀ ਕਿਹਾ ਤਾਂ ਹੀ ਤਾਂ ਵਿਚਾਰਾ ਹੁਣ ਲੇਰੀਆਂ ਦਿੰਦਾ ਰਹਿੰਦਾ ਕੰਮਾਂ ਨੂੰ ਸਾਰਾ ਦਿਨ।
ਹਾਂ,
ਮਾੜਾ ਮੋਟਾ ਕਹਾਣੀ ਧਰ ਜਾ ਤੇ ਉਹ ਨੀ ਆਖੇ ਲੱਗਦਾ ਹੈਗਾ।
ਆਪਦੀ ਭੈਣ ਕਢਾਵੇ, ਆਪਾਂ ਤਾਂ ਜਾਂਦੇ ਹੀ ਨਹੀਂ, ਆਪਾਂ ਖੇਤ ਜਾਂਦੇ ਆ, ਕੱਖ ਲਿਆਉਣੇ ਵੱਢ ਕੇ ਟਾਈਮ ਨਾਲ ਘਰੇ ਮੁੜਾਂਗੇ।
ਮੈਂ ਵਗ ਜੂ ਫਿਰ ਚੱਕੀ ਤੇ, ਮੈਂ ਕਢਾ ਲਿਆਉਂ ਕਹਾਣੀ।
ਬਾਗ ਜੀ, ਬਾਗ ਜੀ, ਤੂੰ ਬਾਗ ਜੀ,
ਹਾਂ, ਹੋਰ ਹੁਣ ਸੋਹਣੀ ਲੱਗੂੰਗੀ ਪੀਪੀ ਚੱਕੀ ਜਾਂਦੀ ਪਿੰਡ 'ਚ ਮੈਂ। ਸ਼ਰਮ ਤਾਂ ਹੈ ਨਹੀਂ ਜਮੀ ਵੀ, ਇਹ ਤਾਂ ਕੰਨ ਦੇ ਥੱਲੋਂ ਜੂੰ ਨਹੀਂ ਸਰਕੀ ਲੈ, ਮੌਜਾਂ ਨਾਲ ਲੰਘ ਗਿਆ ਮਾਰਦਾ ਡੁੱਡ ਜਾ ਉਰੇ ਤੋਂ। ਤੇ ਉਂਗਰੇ ਨੂੰ ਕਹਿ ਕੇ ਦੇਖੂੰ ਜੇ ਆਖੇ ਲੱਗੂਗਾ।
ਹੂੰ, ਇਹ ਕਦੋਂ ਵਾਕਿਆ ਇੱਥੇ?
ਕੰਮ ਕੁੰਮ ਕਰ ਲਿਆ ਕਰ ਕੋਈ।
ਮੂੰਹ ਚ ਬੋਲਾ ਆਗਾ ਤੂੰ ਮਾਰੀ ਨੇ ਇੱਥੇ ਕਰਦਾ।
ਮੇਰੇ ਮੇਰੇ ਸਾਲੇ ਦੇ ਮਾਰ ਕੇ ਡਾਂਗ ਸਿਰ ਪਾੜ ਦੂੰਗਾ, ਮੂੰਹ ਚੋਂ ਬੋਲਣ ਵਾਲੇ ਹੋਰ।
ਸਿਰ ਸਿਰ ਪਾੜ ਦੂੰ ਨਾਲੇ ਹੋਰ ਫਿਰ ਤੂੰ ਮੂੰਹ ਨਾਲ ਬਰਾਕ ਮਾਰ ਲੈ ਬਈ, ਬੰਦੇ ਨੇ ਨਾਂ ਰੱਖਿਆ, ਤੂੰ ਹੀ ਨਾਂ ਰੱਖਿਆ।
ਉਹ ਇਹ ਚੋਂ ਨਿਕਲੋਗੇ ਤਾਂ ਹੀ ਆ। ਉਹ ਤੇਰੀ ਮਾਂ ਕਹਿ ਰਹੀ ਸੀ ਕੋਈ ਕੰਮ ਕਰਨ ਨੂੰ, ਉਹ ਸੱਚ ਕਹਾਣੀ ਕਹਿੰਦੀ ਸੀ ਕਢਾਉਣ ਨੂੰ, ਕਢਾ ਲਿਆ ਭੱਜ ਕੇ ਜਾ।
ਕੀ ਇਹ? ਉਹ ਮੈਂ ਥੋੜਾ ਜ਼ਰੂਰੀ ਕੰਮ ਕਰ ਰਿਹਾ ਸੀ, ਜ਼ਰੂਰੀ ਆ ਬਹੁਤ ਇਹ।
ਕੰਮ ਨੂੰ ਤੂੰ ਕਹੀ ਚਲਾ ਰਿਹਾ ਉਰੇ ਯਾਰ, ਆਹ ਫੜੀ ਦਾ ਠੀਕਰਾ ਬੈਠੇ ਇਹਨੂੰ ਸਾਰਾ ਦਿਨ ਇਹਨੂੰ ਮਾਰੀ ਜਾਣੇ ਉਂਗਲਾਂ ਜੀਆਂ।
ਉਹ ਇਹ ਤਾਂ ਇਹੀ ਜ਼ਰੂਰੀ ਕੰਮ ਹੈ ਮੇਰਾ।
ਜ਼ਰੂਰੀ ਕੰਮ ਆ।
ਤੂੰ ਕਿੱਥੇ ਜਾਣਾ ਹੁਣ?
ਖੇਤ ਜਾਣਾ ਕਿ ਲਿਆਉਣੇ ਕੱਖ ਵੱਢ ਕੇ ਲਿਆਉਣੇ ਨੇ।
ਤਿੰਨ ਵੱਜਣੇ ਯਾਰ, ਘੰਟਾ ਕੁ ਤੂੰ ਤੂੰ ਵਗ ਜੀ।
ਤੂੰ ਬਾਈ ਯਾਰ ਧੁੱਪ ਹੋਈ ਪਈ ਆ, ਸੁਣ ਲਿਆ ਕਰ ਗੱਲ ਕਿਸੇ ਦੀ।
ਅੱਜ ਧੁੱਪ, ਮੈਂ ਵੀ ਧੁੱਪੇ ਸੇਕ ਰਿਹਾ, ਮਰਜ਼ੀ ਹੈ ਚੰਗਾ ਤੇਰੀ ਯਾਰ।
ਤੂੰ ਜ- ਮਰਜ਼ੀ ਮੁਰਜੀ ਨੇ, ਤੂੰ ਕਹਾਣੀ ਕਢਾ ਲਿਆ ਚੁੱਪ ਕਰਕੇ।
ਨਾ ਮੈਂ ਨਹੀਂ ਜਾਂਦਾ।
ਉਹ ਤੂੰ ਜਾਂਦਾ ਨਹੀਂ ਹੁਣ?
ਨਾ, ਪੂਰਾ ਜਵਾਬ ਆਪਣਾ ਤਾਂ।
ਫਿਰ ਐਂ ਕਰ, ਤੂੰ ਕੱਖ ਵੱਢ ਲਿਆ, ਮੈਂ ਕਢਾ ਲਿਆਉਣਾ।
ਕੱਖ ਨਾ, ਕੱਖ ਨਹੀਂ ਬਣਾ ਕੇ ਲਿਆਉਂਦਾ ਮੈਂ।
ਉਹ ਕੁਸਤਾ ਕਰ ਲਾ
ਕੁਛ ਫਿਰ ਮੋਬਾਈਲ ਚਲਾਉਣ ਲਾ ਬਹਿ ਕੇ ਮੈਂ।
ਮੇਰਾ ਡਾਂਗ, ਚੱਲ ਖੜਾ ਹੋ।
ਹਾਏ, ਹੁਣ ਤਾਂ ਜਮਾ ਨਹੀਂ ਜਾਂਦੇ ਯਾਰ।
ਭੈਣ ਦੇ ਖਾਸਮ ਕਿਹੜਾ ਕੰਮ ਕਰਕੇ ਦਿੰਦੇ ਨੇ, ਇਹਦੀ ਮਾਂ ਦੀ ਚਮਲਾਇਆ ਹੋਇਆ ਉਦੋਂ ਲਾੜ ਬਲਿਆਰ ਚ ਹੀ ਰੱਖਿਆ ਇਹਨੂੰ। ਇਹਦਾ ਮੈਨੂੰ ਇਹ ਫੂਕਣਾ ਪਊਗਾ, ਆਹ ਜਿਹਾ ਕਾਹਨੂੰ ਹੱਥ ਲਾਉਂਦਾ। ਓ ਸੁਣਦੀ ਨਹੀਂ ਹੈਗੀ? ਉਹ ਕਿੱਧਰ ਮਰ ਗਈ? ਲਿਆ ਫੜਾ।
ਨਾ ਹੁਣ ਤਾਂ ਬੜਾ ਮੱਚ ਕੇ ਗਿਆ ਸੀਗਾ, ਹੁਣ ਲਿਆ ਫੜਿਆ ਕੀ?
ਉਹ ਕਰਨਾ ਤਾਂ ਮੈਨੂੰ ਇਹ ਪਊਗਾ।
ਜਦੋਂ ਪਤਾ ਵੀ ਤੈਨੂੰ ਕੰਮ ਕਰਨਾ ਪਊ, ਜਵਾਬ ਦੇਣਾ ਜ਼ਰੂਰੀ ਹੈਗਾ।
ਮੈਂ ਤਾਂ ਐਂ ਕਹਿੰਦੇ ਜਵਾਕ ਜੇ ਨੂੰ ਕਹਿਦੀ ਤੂੰ।
ਆਹੋ, ਜਿਹੋ ਜਿਹਾ ਤੇਰੇ ਆਖੇ ਲੱਗ ਗਿਆ ਉਹ ਜਿਹਾ ਮੇਰੇ ਆਖੇ ਲੱਗੂਗਾ। ਆ ਮੁੰਡਾ ਵੀ ਤੇਰਾ ਹੀ ਆ, ਸੱਤਰ ਵਾਰ ਜਵਾਬ ਦਿੰਦਾ ਉਹ ਇੱਕ ਗੱਲ ਦਾ।
ਆਹੋ, ਤੇਰੀ ਚਮਲਾਇਆ ਹੋਇਆ ਉਦੋਂ।
ਹੂੰ। ਹੋਰ ਮੈਂ ਤਾਂ ਚਮਲਾਤਾ ਤੀ, ਤੂੰ ਸੁਧਾਰ ਲਾਂਦਾ ਜੇ ਤਾਂ ਇੱਥੋਂ ਸੁਧਰਦਾ ਤੀਗਾ।
ਉਹ ਜਦੋਂ ਮੈਂ ਕਹਿੰਦਾ ਸੀ ਕੁਛ ਮੂਹਰੇ ਹੋ ਜਾਂਦੀ ਸੀ ਨਾ ਜਵਾਕ ਹੈ।
ਫਿਰ ਹੈਗਾ ਜਵਾਕ, ਇਹ ਕਿਹੜਾ ਕੋਈ ਸ਼ੱਕ ਹੈਗਾ?
ਤੂੰ ਬਾਲੀਆਂ ਗੱਲਾਂ ਜੀਆਂ ਨਾ ਕਰ, ਮੈਨੂੰ ਥੈਲੇ ਨੂੰ ਲਵਾ ਮੋਟਾ, ਮੈਂ ਦੇਖ ਕੇ ਜਾਵਾਂ ਜਾਂਦਾ ਜਾਂਦਾ ਚੱਕੀ ਜਾ।
ਬਾਗ ਜਾਣੇ ਦਿੰਨੀ ਆ ਲਵਾਉਣੀ ਆ ਮੋਢਾ ਤੇਰਾ। ਆ ਗਿਆ ਪੁੱਤ?
ਐ ਮੜਾ ਇੱਧਰ ਨੂੰ ਹੋਈ।
ਤਾਂ ਸਾਲਾ ਕਪੈਣ ਲਈ ਆਉਣਾ, ਇੱਧਰ ਨੂੰ ਹੋ ਜਾ।
ਲੈ ਦੇਖ ਲੈ ਕਿਵੇਂ ਬੋਲਦਾ ਹੈਗਾ। ਫੇਰ ਕੀ ਹੋ ਗਿਆ ਜੇ ਕਹੀਂ ਕਹਤਾ ਵੀ ਮੜੇ ਪਾਸਾ ਮਾਰ ਲੈ, ਲਿੱਸਾ ਹੁੰਨਾਗਾ।
ਆ ਇੱਧਰ ਦੀ ਮੰਗ ਇਹਦਾ ਮੂਰ ਦੀ ਲੰਘਣਾ ਜ਼ਰੂਰੀ ਆ।
ਪੰਜ ਸੌ ਰੁਪਏ ਦੇ ਦੋ।
ਪੁੱਤ ਮੇਰੇ ਕੋਲ ਹੈ ਨੀ ਗੇ
ਆਜਾ ਮੈਂ ਗਣਿਆ ਵਾ।
ਤੁਸੀਂ ਤੁਸੀਂ ਦੇ ਦਿਓ, ਇੱਕ ਨੋਟ ਵੱਧ ਰਹੇਗਾ।
ਆ
ਮੈਂ ਇੱਧਰ ਇੱਧਰ ਤੂੰ ਹੀ ਦੇ ਦੇ ਪੈਸੇ।
ਦੇ ਦੇ ਇਹਨਾਂ ਨੂੰ ਪੈਸੇ, ਪੈਸੇ ਪੂਸੇ ਨਾ ਦੇ ਦੀ, ਮੇਰੀ ਗੱਲ ਸੁਣ ਲੈ।
ਪੈਸੇ ਭਾਲਦਾ ਮੇਰੇ ਕੋਲ ਝੋਟਾਂ ਦੇ ਕਰ ਲੱਸੀਆਂ ਨਾ।
ਹਾਂ
ਉਹਦੇ ਹੁੰਦੇ ਪੈਸੇ ਮੰਗਣੇ ਤੈਨੂੰ ਜ਼ਰੂਰੀ ਸੀਗੇ? ਤੈਨੂੰ ਪਤਾ ਤਾਂ ਹੈਗਾ ਉਹਦਾ ਕਲੇਸੀ ਦਾ।
ਉਹ ਕੁਛ ਹੁੰਦਾ, ਪੈਸੇ ਦੇ।
ਹਾਂ ਓਹੋ ਮੈਂ ਲਿਆਈ।
ਮੈਂ ਜਾਣਾ ਹੈ।
ਆਹੋ ਆ ਇੱਥੇ ਹੀ ਖੜੇ ਕੁਸਰ ਮੋਸਰ ਜੀ ਕਰੀ ਜਾਓ। ਓਏ ਆ ਜਾ ਹੁਣ, ਥੈਲਾ ਚਕਾ ਦੇ।
ਕੀ ਹੋ ਗਿਆ ਜੀ?
ਆ ਗਈ ਆ ਗਈ ਆ ਗਈ, ਦੋ ਮਿੰਟ ਖੜ ਜਾ।
ਕਿੱਧਰ ਜਾਣਾ ਤੁਸੀਂ?
ਬਕਲਾਵਾ ਲੈਣ ਜਾਣਾ, ਜਾਣਾ ਨਾਲ।
ਆਹੋ ਆਹੋ, ਦੁਬਾਰੇ ਵਿਆਹ ਕਰਾ ਰਿਹਾ ਤੇਰਾ ਪਿਓ ਇੱਕ ਹੋਰ।
ਨਾ। ਬਾਲਾ ਮਿੱਠਾ ਬੋਲਦਾ, ਬਾਲਾ ਮਿੱਠਾ ਬੋਲਦਾ। ਸੌ ਰੁਪਏ ਹੋਰ ਦੇ ਦੇ।
ਅਹ, ਬਸ ਪੰਜ ਸੌ ਆ ਹੁਣ।
ਉਹ ਤੇਲ ਵੀ ਪਾਉਣਾ ਤੇ ਕਿੱਧਰੋਂ ਚੱਕੀ ਫਿਰਦਾ ਮੈਂ।
ਉਹ ਬੇ ਪਤਾ ਕੀ ਆ, ਮੈਂ ਤਾਂ ਉਹਨਾਂ ਦੇ ਲਈ ਸੀ ਫੌਜੀ ਕੋ ਡੈਰੀ ਤੋਂ।
ਦੋ ਸੌ ਆ ਗਿਆ, ਦੋ ਸੌ ਵੱਧ ਆ ਗਿਆ।
ਮੈਂ ਮਰ ਜਾ ਬੇ, ਸੱਤ ਸੌ ਹੋ ਗਿਆ ਬੇ, ਦੇ ਦੇ ਪੰਜ ਸੌ ਰੁਪਏ ਤਾਂ।
ਮਾਮਾ ਮੈਨੂੰ ਆ ਗਿਆ, ਆ ਗਿਆ, ਇੱਕ ਮਿੰਟ।
ਬੇ ਹਿਸਾਬ ਮੰਗੂ ਤੇਰਾ ਬਾਪ। ਇਹ ਵੀ ਮੁੰਡਾ ਹਿੰਡ ਖੋਰੀ ਆ। ਚੱਲ ਕੋਲਾ ਆਹ ਪਾ ਲਓ, ਬਾਕੀ ਨਹੀਂ ਪਤਾ।
ਉੱਥੀ ਹੱਥ ਜੇ ਮਰੀ ਜਾਂਦੀ ਆ, ਇਹ ਨਹੀਂ ਵੀ ਆ ਜਾਵਾਂ। ਓਏ ਆ ਜਾ।
ਬੇ ਆ ਗਈ, ਉਹੀ ਸਾਰਾ ਦਿਨ ਮੈਂ ਅੱਕੀ ਜਾਂਦਾ ਰਹੇ ਨਾ ਗੱਲ। ਫੜ ਚੱਕ ਨਾ, ਏਡਾ ਥੈਲਾ ਮੈਂ ਕਿਵੇਂ ਸੁਕਾਊਂ ਬੇ? ਇਹ ਤਾਂ
ਉਹਦਾ ਉਹਦਾ ਕਹਿੰਦਾ ਚੱਕ ਚੱਕ ਚੱਕ।
ਮੈਥੋਂ ਨੀ ਇੰਨਾ ਭਾਰੀ ਚੱਕਿਆ ਜਾਣਾ।
ਮੇਰੇ ਹਲੇ ਖਾ ਖਾ ਕੇ ਰਿਸ ਵਾਂਗੂ ਪੜੀ ਪਈ ਆ, ਹਜੇ ਚਕਾਇਆ ਨਹੀਂ ਜਾਂਦਾ ਤੇਥੋਂ।
ਆਹੋ, ਖਾ ਖਾ ਕੇ ਨੀ ਪੜੀ, ਪ੍ਰੈਸ਼ਨ ਹੋਏ ਹੋਏ ਨੇ ਜਿਹੜਾ ਉਹਨਾਂ ਨੇ ਫਲਾਇਆ ਹੋਇਆ ਗਲੂਕੋਸਾਂ ਨੇ ਕਹੇ ਤਾਂ ਉਹ ਤਾਂ ਬੜੀਆਂ ਪੰਜੀਰੀ ਦੇ ਪੀਪੇ ਰਲਾਏ।
ਚੱਕ ਚੱਕ ਲਾ ਜ਼ੋਰ ਲੈ ਲੈ।
ਏ ਨਾ ਵੇ ਭਾਈ, ਮੈਥੋਂ ਨੀ ਚੱਕਿਆ ਜਾਂਦਾ, ਆਪਦਾ ਕਿਸੇ ਨੂੰ ਬਾਹਰੋਂ ਹਾਕ ਮਾਰ ਲੈ।
ਉਹ ਚੱਕ,
ਨਾ ਨਾ, ਮੇਰੇ ਤਾਂ ਢੂਹੀ ਰਹਿ ਗਈ, ਮੈਂ ਨੀ ਚੱਕ ਸਕਦੀ ਹੈਗੀ।
ਮੈਥੋਂ ਨਹੀਂ ਜਾਇਆ ਜਾਂਦਾ। ਉਹਨੂੰ ਭੇਜ ਦੇ, ਉਹਨੂੰ ਬੁਲਾ ਲਾ ਉਹਨੂੰ।
ਐ ਕਰੀ ਐ ਕਰੀ, ਉਹ ਤਾਂ ਭੱਗ ਗਿਆ। ਦੇਸੀ ਘਿਓ ਦਾ ਤੜਕਾ ਲਾ ਲਈ ਫਿਰ ਆਪਣੇ, ਨਹੀਂ ਪਾ ਕੇ ਖਾ ਲਈ ਦਾਲ 'ਚ।
ਜੇ ਮੈਂ ਨਹੀਂ ਖਾਊਂਗਾ, ਖਾ ਤੁਸੀਂ ਵੀ ਨਹੀਂ ਸਕਦੇ।
ਕੋਈ ਨਾ, ਸਾਡੀ ਪਰਵਾਹ ਨਾ ਕਰ, ਅਸੀਂ ਤਾਂ ਗੁਰਦੁਆਰੇ ਪਵਾ ਲਿਆਉਂਗਾ ਤਾਂ।
ਤੂੰ ਕੁਛ ਨਹੀਂ, ਹਿੰਮਤ ਕਰ ਤੂੰ ਐਂ ਕਰ। ਉਹ ਤੂੰ ਪਾ ਹੱਥ ਲੈ, ਹੁਣ ਮਾਰਦਾ ਇਹਨੂੰ ਮੋਢੇ 'ਤੇ।
ਨਾ ਨਾ, ਮੈਥੋਂ ਨੀ ਚੱਕਿਆ ਜਾਂਦਾ ਇੰਨਾ ਭਾਰੀ।
ਓਏ ਹੱਥ ਤਾਂ ਲਵਾ ਦੇ।
ਵੇ ਮੈਂ ਕਿੱਥੋਂ ਚੱਕ ਲੂੰ ਇੰਨਾ ਭਾਰੀ ਕੱਟਾ ਤੈਨੂੰ?
ਚੁਕਾਉਂਦੀ ਨੀ ਤੂੰ ਹੈ?
ਚੰਗਾ ਚਕਾਉਣੀ ਚਕਾਉਣੀ, ਲੈ ਚੱਕ ਚੱਕ।
ਮੇਰੇ ਸਾਲੇ ਦੀ ਖਾਂਦੀ ਕੀ ਦੇ ਕਿਨੇ ਮਾਰ ਦਿਆ।
ਤੇਰਾ ਵੇ ਓਹੋ,
ਆਏ ਹਾਏ, ਆ ਫੜਾ ਦੇ।
ਹਰਿਆਣਾ।
ਕੀ
ਆ ਗੜਾਸਾ ਫੜਾ ਦੇ ਮੇਰਾ।
ਗੜਾਸੀ ਵੀ ਤੁਰਿਆ ਨਹੀਂ ਆਉਂਦਾ ਜਿਵੇਂ ਗੱਟਾਂ ਦੇ ਖੜੇ ਹੁੰਦੇ ਨੇ।
ਹੋਰ ਮੇਰੇ ਸਾਲਿਆਂ ਨੇ ਦੁਖੀ ਕਰ ਓਏ ਹਾਏ।
ਫੜਾ ਲੈ, ਬਾਲਟੀ ਤਾਂ ਤੇ ਅੱਛੀ ਪੈਂਦੀ
ਕੋਈ ਚੱਜ ਦੀ ਫੂਕ ਤੇ ਆਪਦੇ ਵਰਗੀ ਬਾਲਟੀ ਫੜਾਤੀ ਚਿੱਪੀ ਜੀ।
ਨਵੀਂ ਐ। ਔਰ ਹੁਣ ਮਾਂਜ ਕੇ ਰੱਖੀ ਲੈ, ਫੜ ਆ ਗਲਾਸਾ ਧਰ ਜਾ, ਬਾਲਟੀ ਲੈ ਜਾ।
ਨਹੀਂ ਇੱਥੋਂ ਤੁਰਿਆ ਜਾਂਦਾ ਐ ਮੇਰੇ ਤੋਂ ਇਹਦੇ ਬਿਨਾਂ।
ਬਈ।
ਲੈ ਕੀ ਹੋ ਗਿਆ ਕਿਸ਼ੋਰੀਏ? ਕੀ ਹੋ ਗਿਆ ਦੱਸ ਤਾਂ ਦੇ।
ਬਾਈ ਮੈਨੂੰ ਤਾਂ ਘਰੋਂ ਕੱਢਤਾ।
ਕਿਹਨੇ ਕੱਢਤਾ?
ਮੈਂ ਨੀ ਹੁਣ ਸਹੁਰੇ ਜਾਣਾ, ਮੈਂ ਤਾਂ ਇੱਥੇ ਹੀ ਰਹੂੰਗੀ।
ਖੜ ਜਾ ਓਏ। ਕੀ ਹੋ ਗਿਆ?
ਬਾਈ ਮੈਨੂੰ ਤਾਂ ਨਾ ਕੁੱਟ ਕੇ ਘਰੋਂ ਕੱਢਤਾ, ਮੈਂ ਨਹੀਂ ਜਾਣਾ ਹੁਣ ਉੱਥੇ, ਮੈਂ ਤਾਂ ਇੱਥੇ ਹੀ ਰਹੂੰਗੀ।
ਇਹਦੀ ਵੀ ਸਰਵਿਸ ਕਰਨੀ ਪਊਗੀ, ਦੂਜੇ ਤੀਜੇ ਦਿਨ ਕੁੱਟਦਾ ਹੁੰਦਾ ਜਵਾਖੜੀ ਨੂੰ। ਨਾ ਭਾਈ ਤੈਨੂੰ ਕੁੱਟਿਆ ਤੋਂ ਪਹਿਲਾਂ ਤਾਂ ਇਹ ਦੱਸ ਮੈਨੂੰ।
ਬਾਈ ਬੁਲਟ ਮੰਗਦਾਗਾ, ਹੁਣ ਆਪਾਂ ਬੁਲਟ ਕਿੱਥੋਂ ਦੇ ਦਈਏ?
ਖੜ ਜਾ, ਉਹਨੂੰ ਦੰਨਾ ਡਿਫੈਂਡਰ ਮੈਂ ਹੁਣ। ਤੂੰ ਐਂ ਚੱਲ, ਤੂੰ ਆਪਦੀ ਭਰਜਾਈ ਲਵੇ ਚਾਹ ਪਾਣੀ ਪੀ, ਮੈਂ ਮਾੜੀ ਜਿਹੀ ਕਹਾਣੀ ਕਢਾ ਲਿਆਵਾਂ।
ਬਾਈ ਤੂੰ ਤਾਂ ਨਾ ਮੇਰੀ ਗੱਲ ਹੀ ਨਹੀਂ ਸੁਣੀ ਕਦੇ ਵੀ, ਕਿਤੇ ਚੱਜ ਦੇ ਘਰੇ ਵਿਆਹ ਹੁੰਦਾ ਅਗਲੀ ਸੁੱਖੀ ਵੱਸਦੀ ਮੈਂ।
ਮੁੱਕ ਦੀ ਬਾਤ ਜੇ ਨਾ ਕਹਾਣੀ ਕਢਾ ਕੇ ਲਿਆਇਆ, ਹੱਥ ਨਹੀਂ ਖਾਲੀ ਫਿਰ ਤੜਕਾ ਲਾ ਕੇ ਰੋਟੀ ਤੂੰ ਵੀ।
ਚੰਗਾ ਬਾਈ।
ਆ
ਭਾਬੀ।
ਹੁਣ ਤਾਂ ਤੈਨੂੰ ਕੱਢਿਆ ਘਰੋਂ ਉਹਨੇ, ਹੱਥ ਨੂੰ ਮੈਨੂੰ ਇਹ ਕੱਢ ਦੂਗੀ। ਆ ਹੁਣ ਉਹ ਚੁਕਾਉਣ ਵਾਸਤੇ ਵੀ ਨਹੀਂ ਆਉਣਾ, ਆਪੇ ਚੱਕਣਾ ਪਊ। ਇਹ ਲੈ ਵੀ।
ਇਹ ਕਿੱਧਰੋਂ ਆ ਗਈ ਹੁਣ ਸੰਧਾਰਾ? ਫਿਰ ਜਿੱਪ ਨਹੀਂ ਆਉਂਦੀ।
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਆ?
ਠੀਕ ਆ, ਵਧੀਆ। ਤੂੰ ਕਿਵੇਂ ਬੋਕਰਾ ਟੱਡਿਆਗਾ?
ਕੀ ਕਰਾਂ, ਮੈਂ ਤਾਂ ਤਪਾਈ ਹੋਈ ਆਂਗੀ।
ਹਾਂ, ਕੀ ਨੇ ਕੁੜੇ?
ਤੇਰੇ ਬਾਈ ਨੇ, ਹੋਰ ਕੀ ਗਵਾਂਢੀਆਂ ਨੇ।
ਨਾ ਮੈਨੂੰ ਐ ਦੱਸ, ਹੁਣ ਕਾਹਤੋਂ ਕੁੱਟਿਆ? ਹੁਣ ਜਿਹੜੀ ਚੀਜ਼ ਕਿਹਾ ਤੀ ਤੈਨੂੰ ਹਰ ਇੱਕ ਚੀਜ਼ ਅਸੀਂ ਦੇਤੀ, ਹੁਣ ਕਾਹਤੋਂ ਮਾਰਿਆ ਉਹਨੇ ਤੇਰੇ?
ਬੁਲਟ ਚਾਹੀਦਾ ਅਗਲੇ ਨੂੰ।
ਫਿਰ ਐ ਕਰਦੇ ਆ ਭੈਣੇ, ਸਾਡੇ ਕੋਲੇ ਸਾਡਾ ਘਰ ਬਚਿਆ ਹੈਗਾ, ਅੱਧਾ ਕੁ ਕਿੱਲਾ ਜ਼ਮੀਨ ਦਾ ਵੇਚ ਕੇ ਵੇਚ ਬੂਚ ਕੇ ਤੈਨੂੰ ਬੁਲਟ ਤੇ ਗੱਡੀ ਤੋਂ ਹੀ ਲੈ ਕੇ ਦੇ ਦੇਣੇ। ਅੱਜ ਬੁਲਟ ਪਿੱਛੇ ਕੁੱਟਿਆ, ਕੱਲ ਨੂੰ ਗੱਡੀ ਪਿੱਛੇ ਕੁੱਟੂਗਾ ਫਿਰ।
ਨੀ ਭਾਬੀ ਤੂੰ ਤਾਂ ਨਾ ਮੇਰੇ ਤੇ ਲੱਗਣ ਲੱਗ ਗਈ ਅੜਗੇ। ਮੈਂ ਕੀ ਕਿਹਾਗਾ ਵੀ ਬੁਲਟ ਦੇ ਦੋ? ਮੈਂ ਤਾਂ ਹੁਣ ਮੈਨੂੰ ਕੁੱਟਿਆ ਅਗਲੀ, ਮੈਂ ਪੇਕੇ ਵੀ ਨਾ ਆਵਾਂ, ਹੋਰ ਉੱਥੇ ਬੈਠੀ ਰਵਾਂ।
ਕੁੜਾ ਨਾ ਮੈਨੂੰ ਐ ਦੱਸ, ਅਸੀਂ ਰੋਟੀ ਨਹੀਂ ਖਾਣੀ? ਅਸੀਂ ਠੂਠਾ ਫੜ ਕੇ ਮੰਗਣ ਲੱਗ ਜਾਣੇ ਆ, ਫਿਰ ਤੈਨੂੰ ਬੁਲਟ ਗੱਡੀਆਂ ਦੇ ਦਾਨੇ ਆਗੇ।
ਨੀ ਭਾਬੀ ਤੂੰ ਹਾਲ ਤਾਂ ਕੀ ਪੁੱਛਣਾ ਸੀਗਾ, ਆਉਣ ਸਾਰੀ ਮੈਨੂੰ ਸੁਣਾਉਣ ਲੱਗ ਗਈ ਅੜਗੇ।
ਸੁਣਾਉਣ ਵਾਲੀ ਗੱਲ ਨਹੀਂ, ਗੱਲ ਗੁੱਸਾ ਆਇਆ ਤੇਰੇ ਬੁਲਟ ਵਾਲੀ ਗੱਲ ਤੋਂ। ਨਾ ਨੂੰ ਐ ਨਹੀਂ ਸ਼ਰਮ ਆਉਂਦੀ, ਤੀਜੇ ਦਿਨ ਚੀਜ਼ ਮੰਗ ਕੇ ਬਹਿ ਜਾਂਦਾ ਕਿ ਘੰਟੇ ਕਿ ਸਾਡੇ ਮਿੱਲ ਚੱਲ ਰਹੇ ਨੇ ਉਰੇ।
ਅੜਗੇ ਭਾਬੀ ਦੇਖੀ, ਤੂੰ ਵੀ ਮੈਨੂੰ ਬੋਲਣ ਲੱਗ ਗਈ। ਮੈਂ ਤੈਨੂੰ ਕਦੋਂ ਕਿਹਾ ਵੀ ਬੁਲਟ ਦੇ ਦੇ ਕਢਾ ਕੇ?
ਨਾ ਜੇ ਮੇਰੀ ਮਾਂ ਹੁੰਦੀ, ਮੈਂ ਉਹਦੇ ਕੋਲੇ ਸਾਰਾ ਕੁਝ ਦੱਸਦੀ। ਹੁਣ ਤਾਂ ਤੂੰ ਹੀ ਆਂਗੀ, ਤੂੰ ਤਾਂ ਆਪ ਮੈਨੂੰ ਬੋਲਦੀ ਹੈਗੀ, ਕਿੱਥੇ ਮੇਰੇ ਦੁੱਖੜੇ ਸੁਣਦੀ ਆ? ਕਿੱਥੇ ਤਾਂ ਪੁੱਛਣਾ ਸੀਗਾ ਵੀ ਕੀ ਗੱਲ ਹੋਈ ਆ, ਤੈਨੂੰ ਕਾਹਤੋਂ ਕੁੱਟਿਆ?
ਚ-
ਤੂੰ ਤਾਂ ਮੈਨੂੰ ਬੋਲਣ ਲੱਗ ਗਈ।
ਚੱਲ ਕੋਈ ਨਾ, ਗੱਲ ਤਾਂ ਸੁਣ ਲੈ, ਜੁਲਕੀ ਜਾਨੀ ਹੈਗੀ। ਐਂ ਕਰ, ਚੱਲ ਕੋਈ ਨਾ, ਮੈਂ ਤੇਰੇ ਵਾਸਤੇ ਚਾਹ ਤੇ ਰੋਟੀ ਲਿਆਉਣੀ ਆ, ਤੂੰ ਬੈਠ ਚੰਗਾ। ਆਹੋ, ਮੈਂ ਦੇਖ ਲੈ, ਇੱਕ ਗੱਲ ਤਾਂ ਹੈਗੀ ਹੈਗੀ, ਆਪ ਨਹੀਂ ਇਹ ਚੱਜ ਦੀ ਹੈਗੀ, ਐਡੀ ਹਰਾਮਣ ਹੈ ਨਾ। ਲੜਾਈ ਨੂੰ ਤਾਂ ਇਹ ਬੀਹਾਂ ਵਰਗੀ ਉਰੇ ਸੀ, ਬੀਹਾਂ ਵਰਗੀ ਉੱਥੇ ਆ। ਜੇ ਲਾ ਕੇ ਖਾਂਦੀ ਹੋਵੇ ਕਾਹਨੂੰ ਸੱਤਰ ਖਾਵੇ ਆ। ਹੁਣ ਅਸੀਂ ਕਿਹੜਾ ਲੜਦੇ ਨਹੀਂ? ਬੀਹਾਂ ਵਾਰੀ ਮੈਨੂੰ ਕੁੱਟਿਆ, ਮੈਂ ਤਾਂ ਚੱਕ ਕੇ ਝੋਲਾ ਕਦੇ ਪੇਕੀ ਗਈ ਨੀ। ਇਹ ਮਾੜੀ ਮਾੜੀ ਗੱਲ ਆਪਦੇ ਕੋਲੋਂ ਘੜ ਲੈਂਦੀ ਆ ਵੀ ਹੁਣ ਬੁਲਟ ਦੇ ਦੇਣਗੇ, ਮੈਂ ਉੱਥੇ ਟੌਰ ਬਣਾਊ, ਮੈਂ ਤਾਂ ਬੁਲਟ ਲਈ ਮੇਰੇ ਪੇਕਿਆਂ ਤੋਂ। ਹੋਰ ਨਾ ਨਾ ਮੇਰਾ ਭਾਈ ਤਾਂ ਇੰਨਾ ਚੰਗਾ ਵੀ ਦੱਸ ਹੋਰ ਸਭ ਭਾਈ ਨੂੰ ਹੁਣ ਐ ਕਰੀ ਵੀ ਗੁਰਦੁਆਰੇ ਬਹਾਏ, ਉੱਥੇ ਮੰਗ ਕੇ ਖਾ ਲਿਆ ਕਰੂ ਟੁਕੜਾ, ਸਾਨੂੰ ਛੱਡਦੀ ਉੱਥੇ ਧਰਮਸ਼ਾਲਾ 'ਚ। ਪਤਾ ਨੀ ਕਿੱਥੋਂ ਆ ਜਾਂਦੀ ਹੈਗੀ, ਥੋੜੇ ਕੁ ਦਿਨਾਂ ਬਾਅਦ ਗੇੜਾ ਦਿੰਦੀ ਆ, ਉਰੇ ਆ ਵੜਦੀ ਹੈਗੀ। ਤੂੰ ਆਪਦੇ ਘਰੇ ਕੁੱਟ ਮਾਰ, ਉੱਥੇ ਸਹਿ ਲੈ।
ਜੱਗੀਆ ਫਿਰ ਕਦੋਂ ਕੁ ਕੱਢ ਦੇਗਾ?
ਘੰਟੇ ਦੋ ਘੰਟੇ ਤੱਕ ਕਰ ਦਾਂਗੇ ਬਾਈ।
ਕੱਢਤੇ?
ਕਰ ਦੂੰ, ਜ਼ਰੂਰ ਕਰ ਦੂੰ ਬਾਈ।
ਐ ਕਰੀ ਇਹਨੂੰ ਦੋ ਦੂਰੀ ਤੀਰੀ ਬਾਅਦ ਕੱਢ ਦੇ।
ਉਹ ਪੰਜ ਵਾਰ ਪਾਵਾਂਗੇ ਆਪਣੀ ਕਹਾਣੀ ਨੂੰ ਤਾਂ।
ਇੱਕ ਲੰਬਰ ਕਰੀ ਕੰਮ ਤੇਲ ਹੈ ਆ ਕਿਤੇ ਮੇਰੇ ਛੱਤਰ ਪਵਾ ਦੇ।
ਐ ਤੇਲ ਇੱਕ ਲੰਬਰੇ ਕੱਢਾਂਗੇ ਜਾਗਰਾ। ਨਾ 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 ਨਾ, ਪੂਰਾ ਇੱਕ ਲੰਬਰੇ ਦੇ ਕੰਮ ਕਰਾਂਗੇ ਤੇਰਾ।
ਆ ਤੇਰੀ ਭਰਜਾਈ ਦਾ ਪਤਾ ਮੈਨੂੰ ਹੈ।
ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੇਲ ਐ ਬਸ ਠੀਕ ਹੈ, ਠੀਕ ਹੈ।
ਊਂ ਤਾਂ ਮੈਨੂੰ ਤੇਰੇ ਤੇ ਯਕੀਨ ਆ ਛੋਟੇ ਭਾਈ ਹੈ। ਮੈਂ ਵੱਢ ਲਿਆ ਮੈਂ ਕੱਖ, ਠੀਕ ਹੈ, ਕੱਟ ਕੇ ਰੱਖ ਦੀ।
ਕੋਈ ਨਾ, ਮੁੜਦਾ ਹੋਇਆ ਆ ਜੀ, ਕੱਢ ਕੇ ਰੱਖ ਦੂੰ ਤੇਰੇ ਉਹ ਐਨ ਇੱਕ ਨੰਬਰ ਤੇਲ ਕੱਢਾਂਗੇ ਤੇਰਾ।
ਉਹ ਜਵਾਕ ਹਜੇ ਤਾਂ ਯਾਰ ਅੱਖ ਨਹੀਂ ਲੱਗਦੇ ਹੈ, ਤੇਰੇ ਵਾਲੇ ਨਹੀਂ ਲੱਗਦੇ।
ਉਹ ਕੋਈ ਰੋਗ ਨੇ ਹੁਣ ਜਵਾਕ ਕਿਹਦੇ ਆਖੇ ਲੱਗਦੇ ਨੇ ਬਾਈ? ਨਾ ਨਾ, ਮੈਨੂੰ ਇਹ ਕਰਨਾ ਪੈਂਦਾ ਸਾਰਾ ਕੁਛ ਉਰੇ, ਆਟਾ ਵੀ ਮੈਂ ਧਰ ਕੇ ਆਉਣਾ ਪੀ ਕੇ, ਫੇਰ ਚੱਲਦਾ।
ਰੱਬ ਰੱਬ ਦੀ ਇਹਦਾ ਚੱਲ ਇਹਦਾ ਤੈਂ ਵਧੀਆ ਜੁਗਾੜ ਕਰ ਰੱਖਿਆ, ਬਾਹਰ ਨਹੀਂ ਜਾਣਾ ਪੈਂਦਾ ਹੈ।
ਹੋਰ ਬਾਈ, ਕਿਰਪਾ ਹੈ ਬਾਈ ਤੇਰੀ, ਕਿਰਪਾ ਹੈ ਤੁਹਾਡੀ।
ਉਹ ਕਿਰਪਾ ਤਾਂ ਪ੍ਰਮਾਤਮਾ ਦੀ ਆ।
ਹੋਰ ਠੀਕ ਹੈ, ਚੰਗਾ ਬਾਈ, ਓਕੇ ਬਾਈ, ਕੋਈ ਗੱਲ ਨਹੀਂ, ਜ਼ਰੂਰ ਕਰ ਦੂੰ ਬਾਈ।
ਚੱਲ ਠੀਕ ਆ, ਕੱਢਤੀ ਯਾਦ ਕਰਕੇ। ਰਾਮਿਆ ਲਾਦ ਹੋਵੇ ਤਾਂ ਚੰਗੀ ਹੋਵੇ, ਨਹੀਂ ਤਾਂ ਹੋਵੇ ਨਾ।
ਹਾਂਜੀ। ਹਾਂ, ਵਧੀਆ ਹੋਵੇ, ਨਹੀਂ ਬੇਕਾਰ ਨਾ ਹੋਵੇ।
ਹੋਰ ਉਹ ਕਾਂ ਨੂੰ ਅਸਲ ਇਹਨਾਂ ਦੀਆਂ ਜਿਹੜੀਆਂ ਬੁੜੀਆਂ ਜਿਹੀਆਂ ਹੁੰਦੀਆਂ ਨੇ, ਇਹ ਧਮਾਉਂਦੀਆਂ ਨੇ ਇਹਨਾਂ ਨੂੰ ਹੈ।
ਹੋਰ ਹਾਂ, ਇਹ ਚੜਾਉਂਦੀਆਂ ਨੇ। ਹਾਂ,
ਆਪਾਂ ਕਹਿੰਦੇ ਆ ਕੰਮ ਦੀ ਗੱਲ, ਇਹਦਾ ਮੰਨਦੇ ਨਹੀਂ।
ਇਹ ਕਰ ਮੰਨਦੇ ਨਹੀਂ। ਹੂੰ।
ਉਦੋਂ ਕਹਿੰਦਾ ਜਵਾਕ ਆ, ਜਵਾਕ ਆ।
ਹਾਂ।
ਆ ਹੁਣ ਸਿਆਣਾ ਬਾਣਾ ਹੋ ਰਿਹਾ, ਹੁਣ ਮੈਂ ਕੱਖ ਵੜਦਾ ਚੰਗਾ ਲੱਗਦਾ?
ਹੂੰ।
ਤੂੰ ਐਂ ਦੱਸ, ਅੱਜ ਮੇਰੇ ਸਾਲੇ ਨੂੰ ਕਿਹਾ ਮਾ ਕਹਾਣੀ ਕਢਾ ਲਿਆ, ਕਈ ਨਹੀਂ, ਘਰੇ ਬੈਠਾ ਰਿਹਾ, ਅੱਖ ਹੀ ਨਹੀਂ ਲੱਗਦੇ।
ਹੋਰ। ਹੂੰ। ਆਖੇ ਨਹੀਂ ਲੱਗਦੇ।
ਇਹੋ ਜਿਹੇ ਨੂੰ ਤਾਂ ਮੇਰੇ ਸਾਲੇ ਨੂੰ ਡਾਂਗ ਲੈ ਕੇ ਫੇਰ ਹਿਸਾਬ ਚ ਹੋਊਗਾ।
ਡਾਂਗ ਫੇਰ ਇਹਦਾ ਫੇਰ ਛੂਤ ਆਉਂਦਾ ਹੈ ਜਿਹਾ। ਹੂੰ।
ਚਲ ਉਹ ਤੇਰੇ ਵਾਲਾ ਜਵਾਕ ਜਿਆਦਾ ਠੀਕ ਰਹਿੰਦਾ ਹੋਊ,
ਉਹ ਵੀ ਇਹੀ ਕਰਦਾ ਹੈ। ਉਹ ਬੈਠਾ ਕਰੇ,
ਇਹਦਾ ਮੇਰਾ ਸਾਲਾ ਸਾਰੀ ਆਵਾ ਉੱਚਾ ਪਿਆ
ਉਹ ਲੈ ਬੈਠਾ, ਉਹ ਕੋਠੇ ਦੇ ਮੋਬਾਈਲ ਦਾ ਹੀ
ਆ, ਇੱਕ ਠੀਕਰੇ ਜੇ ਚੱਲ ਪਏ।
ਐਡੇ ਐਡੇ ਭੈਣ ਦੇ ਗਿੱਠ ਗਿੱਠ ਦੇ ਚੱਕ ਰੱਖੇ ਨੇ।
ਹੋਰ ਤਾਂ ਦੁਖੀ ਕਰ ਰੱਖਿਆ ਇਹਨਾਂ ਨੇ ਤਾਂ।
ਹੋਰ।
ਚੱਲ ਐਂ ਦੀ ਚੱਲ ਸੁੱਖ ਦਾ ਸਾਹ ਦੇਣਗੇ, ਕਾਹਨੂੰ ਇਹ ਤਾਂ ਆਪਦੇ ਮਰੇ ਆਪਦੇ ਮਰੇ ਬਿਨਾ ਕਾਹਨੂੰ ਜਾਇਆ ਜਾਂਦਾ।
ਕਿਹੜਾ ਸੁੱਖ ਆ ਤਾਂ ਕੋਈ ਨੀ ਦਿੰਦਾ ਸਰਗੁਣ ਜਾਣ ਦਾ, ਆਪਾਂ ਤਾਂ ਆਪੇ ਮਰਾਂਗੇ ਤਾਂ ਆਪ ਜਾਵਾਂਗੇ।
ਹੋਰ ਡੰਗਰ ਡੁੰਗਰ ਰੱਖ ਰਖੇ ਨੇ?
ਹਾਂ, ਹੈਗੀ ਝੋਟੀ।
ਕੱਖ ਕੁੱਖ ਲੈ ਜਾਇਆ ਕਰ ਜੇ ਕਈ ਵਾਰ ਲੋੜ ਹੁੰਦੀ ਆ।
ਚੰਗਾ।
ਹਾਂ।
ਕੋਈ ਨਾ ਕੋਈ ਨਾ।
ਹੋਰ ਲਾਣੇਦਾਰ ਨਹੀਂ ਤਾਂ ਠੀਕ ਰਹਿੰਦੀ ਹੂੰ?
ਹਾਂ, ਠੀਕ ਹੈ।
ਚਲੋ ਠੀਕ ਹੈ। ਤੇਰੀ ਕੁੜੀ ਹੁਣ ਪੜ੍ਹ ਲਿਖ ਕੇ ਆਪਦੇ ਜੋਗਰੀ ਹੋ ਗਈ ਉਹ।
ਹਾਂ। ਹਾਂ।
ਮੈਡਮ ਲੱਗ ਗਈ ਨਾ।
ਹੋਰ।
ਆ ਮੇਰੇ ਸਾਲੇ ਦਾ ਮੇਰੇ ਵਾਲਾ ਦਾ ਕੱਲਾ ਕੱਲਾ ਕਹਿ ਕੇ ਨਾ ਸਿਰ ਚਾੜ ਲੈ, ਇਹ ਇਹ ਕਾਸੇ ਜੋਗਾ ਨਹੀਂ ਛੱਡਿਆ ਇਹਨਾਂ ਨੇ।
ਉਹ ਉਹ ਬੁੜੀਆਂ ਹੀ ਚੜਦੀਆਂ ਚੜਦੀਆਂ ਨੇ ਸਿਰ ਇਹ।
ਹੂੰ। ਹਾਂ ਸੱਚ, ਦੂਈ ਕੁੜੀ ਵੀ ਕਹਿੰਦੇ ਤੇਰੀ ਲੱਗ ਗਈ।
ਹੋਰ।
ਚਲ ਵਧਾਈਆਂ ਬਾਈ ਤੈਨੂੰ ਓਏ।
ਤੁਹਾਨੂੰ ਮਾਲਕ ਸਭ ਵਧਾਵੇ ਭਾਈ।
ਹਾਂ। ਚੱਲ।
ਉਹਨੂੰ ਵੀ ਤਿੰਨ ਸਾਲ ਹੋ ਗਏ।
ਤਿੰਨ ਸਾਲ ਹੋ ਗਏ, ਹਾਂ ਚਲ ਵਧੀਆ।
ਹਾਂ,
ਉਹ ਕਾਹਤੇ ਲੱਗੀ?
ਨਰਸਾਂ 'ਚ।
ਚੱਲ ਚੱਲ ਆਪਦੇ ਘਰ ਦੇ ਜਵਾਕ ਹੋ ਗਏ।
ਹਾਂ।
ਚੱਲ ਭਾਈ। ਓਹੋ, ਇੱਕ ਦਾ ਸਾਲਿਆ ਗੋਡਿਆਂ ਨੇ ਦੁਖੀ ਕਰ ਲਏ।
ਗੋਡਿਆਂ ਨੂੰ ਤਪਾ ਰੱਖਾਂਗੇ।
ਹੋਰ ਬੈਠਿਆ ਜਾਂਦਾ ਨਹੀਂ।
ਹਾਂ।
ਮੋਟਰਸਾਈਕਲ ਤਾਂ ਕੀ ਹੈ, ਤਾਂ ਗੱਡੀ ਵੀ ਦੇਣਗੇ। ਜਿੰਦਾ ਜਿੰਦਾ ਲਾ ਕੇ ਕਿੱਧਰ ਭੱਗ ਗਈ? ਇਹਨਾਂ ਨਾਲ ਫੋਨ ਕਰਕੇ ਪੁੱਛਣਗੇ ਵੀ ਤੂੰ ਗਈ ਕਿੱਥੇ ਐ। ਹੈਲੋ,
ਹੈਲੋ।
ਉਹ ਕਿੱਥੇ ਉੱਜੜੀ ਐ ਤੂੰ?
ਕਿਤੇ ਮਰਜ਼ੀ ਗਈ ਹੋਵਾਂ, ਤੁਹਾਨੂੰ ਕੀ?
ਮਰਜ਼ੀ ਦਾ ਕੀ ਮਤਲਬ ਹੈ?
ਤੁਸੀਂ ਤਾਂ ਕੁੱਟ ਕੇ ਕੱਢਿਆ ਸੀ ਨਾ ਘਰੋਂ ਬਾਹਰ, ਹੁਣ ਤੁਸੀਂ ਕੀ ਲੈਣਾ ਮੇਰੇ ਤੋਂ?
ਜਾਣਦੀ ਐ ਫਿਰ ਮੈਨੂੰ, ਜਾਣਦੀ ਐ ਮਾਂ ਮੈਨੂੰ ਫਿਰ।
ਕੋਈ ਨੀ ਕੋਈ ਨੀ।
ਗਈ ਤਾਂ ਕਿੱਥੇ ਹੋਵੇਂਗੀ ਤੂੰ? ਪੇਕੀਆਂ ਬੈਠੀ ਹੋਵੇਂਗੀ ਜਾ ਕੇ। ਕੋਈ ਨਾ, ਉਰੀ ਆਉਣਾ ਮੈਂ ਤੈਨੂੰ, ਉਰੀ ਮਰੂਤੀ ਕਾਰ ਚ ਲੈ ਕੇ ਜਾਊਂ।
ਕੋਈ ਨੀ, ਆ ਜਾਓ ਆ ਜਾਓ, ਕੋਈ ਨੀ, ਮੇਰਾ ਵੱਡਾ ਭਾਈ ਹੈਗਾ ਗਾ, ਪੱਟ ਕੇ ਤੋਰੂਗਾ।
ਜਾਣਦਾ ਤੇਰੇ ਵੱਡੇ ਭਾਈ ਨੂੰ, ਵੱਢਣ ਵਾਲੇ ਬਦਮਾਸ਼ ਨੂੰ, ਵੱਡੇ ਨੂੰ ਵੀਹ ਵਾਰੀ ਕੁੱਟ ਕੇ ਗਿਆ ਉਹ।
ਮੈਂ ਤਾਂ ਜਾਂਦੀ ਨੀ ਗੀ।
ਤੂੰ ਗਈ ਕਿ ਪੁੱਛ ਕੇ ਕਿਹਨੂੰ ਗਈ ਆ ਪਹਿਲਾਂ ਮੈਨੂੰ ਐ ਦੱਸ।
ਫਿਰ ਪਹਿਲਾਂ ਕੁੱਟਣ ਲੱਗੇ ਦੇਖ ਲਿਆ ਕਰੋ।
ਕੋਈ ਨਾ, ਤੈਨੂੰ ਤਾਂ ਮੈਂ ਉਰੇ ਆ ਕੇ ਠੀਕ ਕਰਦਾ, ਤੂੰ ਉਰੇ ਆ ਕੇ ਕਰਦਾ ਤੇਰੇ ਨਾਲ ਗੱਲ। ਚੰਗਾ, ਆਓ ਨਾ ਆਓ ਨਾ।
ਆ ਜਾਓ ਆ ਜਾਓ, ਮੈਂ ਕਿਹੜਾ ਡਰਦੀ ਆ।
ਉਰੇ ਆ, ਆਏ ਮੂੰਹ ਕਾਹਤੋਂ ਸਿੱਟਿਆ ਗਾ?
ਕੀ ਹੋਇਆ ਭਾਬੀ? ਕੁਛ ਨਹੀਂ ਭਾਬੀ।
ਕੁਛ ਨੀ, ਗੱਲ ਕੋਈ ਚੱਜ ਨਾਲ ਖੁੱਲ ਕੇ ਕਰੇਂਗੀ ਫੇਰ ਹੀ ਆ ਨਾ। ਹੁਣ ਕੀ ਹੋ ਗਿਆ ਤੈਨੂੰ? ਚੰਗੀ ਭਲੀ ਤਾਂ ਹੁਣ ਠੀਕ ਸੀ।
ਭਾਬੀ ਮੈਂ ਤੈਨੂੰ ਕੀ ਦੱਸਾਂ, ਦੇਖੀ ਪਹਿਲਾਂ ਤਾਂ ਮੈਨੂੰ ਕੁੱਟ ਕੇ ਘਰੋਂ ਕੱਢਤਾ, ਹੁਣ ਆ ਕੇ ਮੈਂ ਤੈਨੂੰ ਲੈਣ ਆ ਰਿਹਾ।
ਹੂੰ। ਹਾਂ,
ਤੂੰ ਦੱਸ ਮੈਂ ਜਾਵਾਂ ਹੁਣ? ਮੈਂ ਤਾਂ ਕੋਈ ਨਹੀਂ ਜਾਂਦੀ ਗੀ।
ਚੱਲ ਇੱਕ ਗੱਲ ਤਾਂ ਸੰਦੀਪ ਹੈਗੀ ਆ, ਘਰ ਤਾਂ ਆਪਦਾ ਵਸਾਉਣਾ ਹੀ ਪੈਂਦਾ ਹੁੰਦਾ, ਚਾਹੇ ਬੰਦਾ ਮਾੜਾ ਹੋਵੇ ਚਾਹੇ ਹੋਵੇ ਚੰਗਾ।
ਹਾਂ ਭਾਬੀ, ਤੂੰ ਤਾਂ ਕਹਿਣ ਚਾਹੁੰਣੀ ਆ ਨਾ ਵੀ ਮੇਰੇ ਕੁੱਟ ਪੈਂਦੀ ਰਹੇ ਉੱਥੇ।
ਤੂੰ ਲੜਦਾ ਕਿਹੜਾ ਕੰਜਰ ਨਹੀਂ, ਅਸੀਂ ਕਿਹੜਾ ਘੱਟ ਲੜਦੇ ਆਂਗੇ। ਆ ਤੇਰੇ ਭਾਈ ਦੇ ਸੁਭਾਅ ਨੂੰ ਤੂੰ ਜਾਣਦੀ ਆ, ਕਹਿਆ ਜਾਗਾ।
ਭਾਬੀ ਮੇਰੀ ਗੱਲ ਸੁਣ ਲੈ, ਮੈਂ ਤਾਂ ਜਾਂਦੀ ਨਹੀਂ ਜੇ ਇੱਥੇ ਆ ਵੀ ਗਿਆ ਤਾਂ ਲੈਣ।
ਨਾਲੇ ਜਦੋਂ ਆ ਗਿਆ ਨਾ ਤੂੰ ਪੁੱਛਣਾ ਵੀ ਨਹੀਂ ਸਾਨੂੰ, ਮੌਜਾਂ ਨਾਲ ਤੁਰ ਪੈਂਦੀ ਹੁੰਦੀ ਆ ਚੱਕ ਕੇ ਝੋਲਾ, ਪਹਿਲਾਂ ਨੀ ਕਦੇ ਗਈ ਨਾਲੇ।
ਮੈਂ ਤਾਂ ਕੋਈ ਨਹੀਂ ਜਾਂਦੀ।
ਬਹਿ ਜਾ, ਹੁਣੀ ਖੇਖਣੀਆਂ ਕਰਦੀ ਹੈਗੀ।
ਪਤਾ ਹੀ ਨਹੀਂ ਤੂੰ ਲੜ ਕੇ ਕਾਹਤੋਂ ਮੈਨੂੰ ਭੇਜ ਦਿੰਨੀ ਆਗੀ ਆਏ ਕਿਹੜੀ।
ਮੈਨੂੰ ਕੀ ਲੋੜ ਆ ਪੈ
ਲਿਆਓ ਚਾਹ ਚੂ ਬਣਾ ਕੇ ਲਿਆਓ।
ਪਾਣੀ ਕਰਾ ਲੈ।
ਓਹੋ, ਪਾਣੀ ਤਾਂ ਮੈਂ ਭੁੱਲ ਗਿਆ, ਧਰਤਾ ਗਿਆ ਸੀ।
ਅੱਛਾ, ਮੈਨੂੰ ਨੀ ਦੱਸ ਕੇ ਗਿਆ ਫਿਰ।
ਕੀ ਕੀ ਦੱਸਣਾ ਸੀ ਤੈਨੂੰ?
ਤੇਲ ਵਾਲਾ ਕਹਿੰਦੀ ਤੀ ਉਹ ਬਾਲਟੀ।
ਉਹਨੂੰ ਭੇਜ ਦੇ ਹਰਮਨ ਨੂੰ, ਹਰਮਨ ਚੱਕ ਲਿਓ, ਭੱਜ ਕੇ ਜਾ। ਤੂੰ ਚਾਹ ਲਿਆ ਬਣਾ ਕੇ ਰੱਖ।
ਤੁਹਾਡੇ ਤਾਂ ਨਾ ਆਪਦਾ ਹੀ ਨਹੀਂ ਘਰ ਦਾ ਮਸਲਾ ਲੋਟ ਆਉਂਦਾਗਾ, ਮੇਰੀ ਵੀ ਕੋਈ ਸੁਣ ਲਓ।
ਉਹ ਸੁਣਦੇ ਆ ਭਾਈ, ਤੇਰੀ ਵੀ ਸੁਣਦੇ ਆ, ਤੂੰ ਖੜੀ ਹੋ।
ਐ ਕਰ, ਜਾ ਭੱਜ ਕੇ ਤੇਰੇ ਭਾਈ ਨੂੰ ਚਾਹ ਪੁਣ ਕੇ ਲਿਆ ਕੇ ਦੇ, ਪਾ ਕੇ ਜਾ, ਭੱਜ ਕੇ ਜਾ।
ਮੈਨੂੰ ਨਹੀਂ ਪਤਾ ਹੈਗਾ।
ਤੇਰੇ ਕੀ ਰਾੜ ਪਿਆ ਹੋਇਆ? ਜਾ ਲਿਆ ਕੇ ਦੇ ਜਾ।
ਰਾੜ ਪਵਾ ਦੇ ਮੇਰੇ, ਫੇਰ ਖਾ ਲਈ ਪਰੌਂਠੇ ਫੜ।
ਤਾਂ ਮਾਰ ਕੇ ਗੜਾਸਾ ਲੱਤ ਤੋੜ ਦੂੰ ਮੇਰੇ ਸਾਲੇ ਦੀ। ਲੈ ਹੁਣ ਦੱਸ ਭਾਈ, ਤੂੰ ਕੀ ਕਹਿੰਦੀ ਸੀ?
ਦੱਸਿਆ ਤਾਂ ਹੈਗਾ ਗਾ ਬਾਈ ਤੈਨੂੰ, ਉਹ ਤਾਂ ਕੁਛ ਨਹੀਂ ਕਰਦਾ ਬਸ।
ਓਏ ਸਾਰੇ ਕੰਮ ਦਾ ਕਰਦੇ ਕਰਦਾ, ਹੋਰ ਦੱਸ ਮੈਂ ਕੀ ਕਰਾਂ?
ਬਈ ਮੈਨੂੰ ਫੋਨ ਆਇਆ ਸੀ, ਹੁਣ ਲੈਣ ਆ ਰਹੇ ਨੇ। ਮੇਰੀ ਗੱਲ ਸੁਣ ਲੈ, ਮੈਂ ਤਾਂ ਕੋਈ ਨਹੀਂ ਜਾਣਾ ਹੈਗਾ, ਮੈਂ ਤਾਂ ਇੱਥੇ ਹੀ ਰਹੂੰਗੀ।
ਉਹਨੂੰ ਕਹਿਦਾ ਨਹੀਂ ਮੈਂ ਨਹੀਂ ਆਉਂਦੀ।
ਮੈਂ ਤਾਂ ਕਿਹਾ ਸੀਗਾ ਬਈ, ਪਹਿਲਾਂ ਵੀ ਤੂੰ ਮੈਨੂੰ ਆਈ ਤੋਰਤਾ ਸੀਗਾ ਉਹਦੇ ਨਾਲ, ਐਤਕੀ ਨਹੀਂ ਮੈਂ ਜਾਂਦੀਗੀ, ਸਹੁੰ ਲੱਗੇ ਮੈਨੂੰ ਤਾਂ ਵੱਡੇ ਵਾਹਿਗੁਰੂ ਦੀ।
ਫਿਰ ਐਤਕੀ ਮਤਲਬ ਐਤਕੀ ਨੂੰ ਮੈਂ ਤੈਨੂੰ ਤੋਰਦਾ, ਐਤਕੀ ਉਹਨੂੰ ਤੋਰੂੰਗਾ ਮੈਂ ਬੋਲਟ ਦੇ ਕੇ, ਤੂੰ ਉਹਨੂੰ ਬੋਲਟ।
ਬਈ ਤੂੰ ਨਾ ਕੁਛ ਨਹੀਂ ਕਹਿੰਦਾ, ਤਾਂ ਹੀ ਤਾਂ ਤੇਰੀ ਵਜ੍ਹਾ ਨਾਲ ਮੇਰੇ ਛਿੱਤਰ ਪੈਂਦੇ ਹੈਗੇ। ਜੇ ਤੂੰ ਕੁਛ ਕਹਿੰਦਾ ਨਾ ਉਹਨੂੰ ਵੀ ਤੂੰ ਹੈ ਕਾ ਤੂੰ ਸਾਡੀ ਕੁੜੀ ਨੂੰ ਕੁੱਟ ਦਾਂਗਾ, ਫਿਰ ਤਾਂ ਮੈਂ ਵਧੀਆ ਬਸਦੀ ਉੱਥੇ। ਤੀਜੇ ਕੁ ਦਿਨ ਤਾਂ ਮੈਨੂੰ ਕੁੱਟ ਦਿੰਦਾਗਾ।
ਦੇਖ ਦੇਖ ਭਾਈ, ਘਰ ਤਾਂ ਆਪਦੀ ਕੰਮ ਆਉਂਦਾ ਹੁੰਦਾ, ਸਮਝ ਗਈ?
ਤੁਹਾਡੇ 'ਚ ਕੋਈ ਕਣ ਕੰਡਾ ਨਹੀਂ ਹੈਗਾ ਗਾ।
ਹੁਣ ਐਡਾ ਵੱਡਾ ਘਰ ਬਾਰ ਆ, ਉਹ ਐ ਛੱਡਿਆ ਹੀ।
ਮੈਂ ਆਪ ਛੱਡ ਕੇ ਆਈ ਆਂ, ਅਗਲੇ ਨੇ ਮੈਨੂੰ ਘਰੋਂ ਕੱਢਿਆਗਾ।
ਘੱਟ ਤੂੰ ਵੀ ਨਹੀਂ ਹੈਗੀ ਸੂਸਰੀ ਜੀ ਏ।
ਬਈ ਮੈਂ ਕੀ ਕਿਹਾਗਾ, ਤੂੰ ਤਾਂ ਨਾ ਮੇਰੇ 'ਚ ਕਸੂਰ ਕੱਢ ਦੋ ਨਾ, ਉਹਨੂੰ ਤਾਂ ਕੁਛ ਕਹਿਣਾ ਨਹੀਂਗਾ।
ਵਾਹ ਹੋਰ
ਓਹੋ, ਮੈਂ ਤਾਂ ਇਹ ਕਹਿੰਦੀ ਸੀਗੀ ਸਿਲੰਡਰ ਖਤਮ ਹੋ ਗਿਆ, ਚਾਹ ਨਹੀਂ ਬਣਦੀ ਹੈਗੀ।
ਤੂੰ ਕਾਹਤੋਂ ਨਹੀਂ ਖਤਮ ਹੋਈ?
ਐ ਕਹਿੰਦੀ ਤੀ ਮੈਂ ਤਾਂ ਜਿਉਂਦੀ ਜਾਗਦੀ ਸਿਵਿਆਂ 'ਚ ਧਰਿਆ, ਉੱਪਰੋਂ ਅੱਗ ਧਰ ਕੇ ਲ- ਲੱਕੜਾਂ ਧਰ ਕੇ ਅੱਗ ਲਾਏ, ਸਰ ਜੂਗਾ ਤੇਰਾ।
ਇਹਨੂੰ ਤਾਂ ਮੇਰੇ ਤੂੰ ਤਾਂ ਅੱਗ ਨਹੀਂ ਲੱਗਣੀ।
ਬਈ ਹੁਣ ਤਾਂ ਤੂੰ ਪਹਿਲਾਂ ਪਤਾ ਬਚ ਗਈ, ਪਹਿਲਾਂ ਇਹਨੂੰ ਪੁੱਛ ਲੈ ਇਹਨੂੰ ਕੀ ਪ੍ਰੋਬਲਮ ਆ।
ਇਹਨੇ ਮਾਂ ਦੀ ਧੀ ਨੇ ਕਦੇ ਨਾ ਸੁੱਖ ਨਾਲ ਚਾਹ ਫੜਾਈ, ਕਦੇ ਆਹ ਮੁੱਕ ਗਿਆ, ਕਦੇ ਤੇਲ ਮੁੱਕ ਗਿਆ।
ਅੱਛਾ ਹੂੰ, ਖੜੇ ਤਾਂ ਹੱਥ ਨੇ ਤੇਲ ਨੂੰ ਜਦੋਂ ਤੜਕਾ ਲਾਉ ਉਹ ਵੀ ਦੇਖਣਾ ਪਊਗਾ।
ਪਤਾ ਨਹੀਂ ਮੇਰੇ ਸਾਲੇ ਦੀ ਆਦੇ ਪੇਕਿਆਂ ਨੂੰ ਚੁਕਾ ਦਿੰਦੀ ਹੈ ਸਮਾਨ।
ਮੇਰੇ ਪੇਕੇ ਤਾਂ ਨਹੀਂ ਲੈ ਕੇ ਜਾਂਦੇ ਆ, ਤੇਰੀ ਭੈਣ ਘਰ ਜ਼ਰੂਰ ਢੋ ਰਹੀ ਹੈਗੀ।
ਕੌਣ ਕਹਿੰਦਾ?
ਆ ਹੁਣ ਬੁਲਟ ਦੀ ਫਰਮਾਇਸ਼ ਪਾਤੀ ਪ੍ਰਾਹੁਣਾ ਸੀ ਨੇ।
ਇਹ ਮੇਰੇ ਸਾਲੇ ਦਾ ਖਸਮ ਤੇ ਇਹਦੀ ਆਰਡਰ ਨਾ ਕੱਟਣੀ ਪਊ ਮੈਨੂੰ ਅੱਜ।
ਮੈਂ ਤਾਂ ਐ ਕਹਿੰਦੀ ਸੀਗੀ ਹੁਣ ਬੁਲਟ ਤਾਂ ਦਿੰਨੇ ਹੀ ਦਿੰਨਾਗਾ, ਨਾਲ ਲੱਗਦੇ ਲੱਗਦੇ ਹੱਥ ਗੱਡੀ ਵੀ ਦੇ ਦੇ, ਕਿਉਂਕਿ ਆਇਆਗਾ ਅੱਜ ਬੁਲਟ ਦੀ ਡਿਮਾਂਡ ਕੀਤੀ ਆ, ਕੱਲ ਨੂੰ ਗੱਡੀ ਦਾ ਉਹ ਮੰਗੂਗਾ ਹੀ ਮੰਗੂਗਾ।
ਖੜ ਜਾ ਫਿਰ, ਮੈਂ ਇਹ ਕਰਾਂ, ਫੋਨ ਲਿਆ ਚੱਕ ਕੇ ਹਰਮਨ ਦੇ ਮਾਮੇ ਨੂੰ ਫੋਨ ਕਰਦਾ ਮੈਂ।
ਹਾਂ, ਉਹਦਾ ਕੀ ਮੰਗਾਏਗਾ?
ਫਿਰ ਪੈਸੇ ਤਾਂ ਉਹੀ ਦੇ ਕੇ ਜਾਣਗੇ, ਮੇਰੇ ਸਾਲੀ ਦੇ ਝਾੜਾਂ ਤੇ ਲੱਗਦੇ ਨੇ ਉਹ।
ਜਿਹੜਾ ਹੈਗਾ ਨਾ ਕਿੱਲਾ, ਅੱਧਾ ਕਿੱਲਾ ਨੂੰ ਵੇਚ ਕੇ ਤੇਰੀ ਭੈਣ ਨੂੰ ਫੜਾ ਦੇ।
ਦੇ ਦੇ ਵੇਚ ਕੇ ਨਾਲੇ ਹੋਰ।
ਹਾਂ,
ਤੇ ਸਾਲੀ ਭਜਾ
ਆਪਦੇ ਤਾਂ ਛੁੱਟੇ ਫੜ ਲੈ, ਮੰਗਣ ਵਗ ਜਾ ਹੁਣ।
ਤੇਰੀ ਜਮਾਨ ਜੀ ਖਾਸੀ ਨਹੀਂ ਲੱਗੀ ਮੈਨੂੰ ਲੱਗਦਾ।
ਖਾਸੀ ਮੇਰੇ ਤਾਂ ਆਪੀ ਲੱਗਣੀ ਆ ਜਦੋਂ ਘਰ ਖਵਾਉਣ ਲੱਗਿਆ ਪਿਆਗਾ।
ਫਰਕ ਮਾਨ ਚਾਹ ਦੀ ਘੁੱਟ ਦਿੱਤੀ ਨਹੀਂ ਜਾਂਦੀ। ਉਹ ਜਵਾਕ ਜੀ ਨੂੰ ਭੇਜ ਕੇ ਆਪਦੀ ਮੰਗਾ ਲਾ ਤੇਲ ਤੂਲ ਉੱਥੋਂ ਪਿਆ ਹੋਊਗਾ।
ਨਹੀਂ ਤਾਂ ਤੇਲ ਲਿਆ ਦੇ, ਨਾਲੇ ਸਿਲੰਡਰ ਭਰਾ ਦੇ।
ਤੜਕੇ ਆਊਗਾ ਸਿਲੰਡਰ ਵਾਲਾ, ਹੁਣ ਨਹੀਂ ਆਉਂਦਾ।
ਆਪਾਂ ਤੈਨੂੰ ਚੁੱਲ੍ਹੇ ਤੇ ਬਣਦੀਆਂ ਰੋਟੀਆਂ ਦੇ ਬਣਾ ਕੇ ਖਾ ਲਾ।
ਹਰਮਨ ਓਏ,
ਹਾਂ।
ਓ ਹਰਮਨ, ਮਰ ਜਾ ਮੇਰਾ ਸਾਲਿਆ ਉਰੇ।
ਹਾਂਜੀ।
ਜਾ ਉਹਨਾਂ ਦੀ ਚੱਕੀ ਚੋਂ ਹੋ ਲਿਆ ਜਾ ਕੇ ਤੇਲ, ਨਾਲੇ ਸਰੋਂ ਕੱਢੀ ਪਈ ਹੋਊਗੀ ਆਪਣੀ।
ਰੱਖ ਕੇ ਕੌਣ ਆਇਆ ਸੀ?
ਰੱਖ, ਤੇਰਾ ਬਾਪ ਆਇਆ ਸੀ।
ਫਿਰ ਉਹੀ ਲੈ ਕੇ ਆਊਗਾ।
ਓਏ ਜਾਂਦਾ ਨਹੀਂ ਤੂੰ ਹੁਣ?
ਮੈਂ ਤਾਂ ਪਹਿਲਾਂ ਵੀ ਜਵਾਬ ਦਿੱਤਾ ਸੀ, ਉੱਥੇ ਬੈਠੇ ਨੇ ਵੀ ਨਾ ਆਪਾਂ ਜਾਣਾ ਹੀ ਨਹੀਂ।
ਇੱਧਰ ਆ ਜਾ, ਇੱਧਰ ਅੰਦਰ ਨੂੰ ਜਾ, ਲਿਆ ਜਾ ਕੇ।
ਪੈਸੇ ਦੇ ਦੇ ਮੈਨੂੰ, ਪਤਾ ਪੈਸੇ ਵੀ ਦੇ ਕੇ ਆਉਣੇ ਉਹਨਾਂ ਨੂੰ।
ਮੈਂ ਦੱਸਾਂ ਭਾਈ
ਦਾਰ ਲਗਾਉਣਾ ਚੱਲ ਮੈਂ ਦਾ ਦਾ ਦਾ।
ਤੇਰਾ।